ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ rajma chawal ਬਣਾ ਕੇ ਤਿਆਰ ਕਰਾਂਗੇ, ਜਿਹੜੇ ਕਿ ਬਹੁਤ ਹੀ ਵਧੀਆ ਬਣਦੇ ਨੇ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਮਜ਼ੇਦਾਰ ਤੇ ਟੇਸਟੀ ਰੈਸਪੀ। ਰਾਜਮਾ ਬਣਾਉਣ ਵਾਸਤੇ ਇੱਕ ਕੌਲੀ ਰਾਜਮਾ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ 4-5 ਘੰਟੇ ਪਹਿਲਾਂ ਹੀ ਭਿਉਂ ਕੇ ਰੱਖ ਲਿਆ ਸੀ ਤੇ ਬਿਲਕੁਲ ਫੁੱਲ ਗਏ ਨੇ। ਤੇ ਹੁਣ ਅਸੀਂ ਇਹਨੂੰ ਤੜਕਾ ਲਗਾਵਾਂਗੇ। ਰਾਜਮਾ ਨੂੰ ਤੁਸੀਂ ਦੋ ਤਰੀਕੇ ਨਾਲ ਬਣਾ ਸਕਦੇ ਹੋ। ਇੱਕ, ਤੁਸੀਂ ਇਹਨੂੰ ਉਬਾਲ ਕੇ ਫਿਰ ਤੜਕਾ ਲਗਾ ਸਕਦੇ ਹੋ, ਪਰ ਆਪਾਂ ਇਹਨੂੰ ਪਹਿਲਾਂ ਤੜਕਾ ਲਗਾਵਾਂਗੇ ਤੇ ਨਾਲ ਹੀ ਇਹਦੇ ਵਿੱਚ ਰਾਜਮਾ ਪਾ ਕੇ ਫਿਰ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੜਕੇ ਵਾਸਤੇ ਅਸੀਂ ਕੁੱਕਰ ਦੇ ਵਿੱਚ 2 ਵੱਡੇ ਚਮਚ ਸਰੋਂ ਦਾ ਤੇਲ ਲਿਆ ਜੀ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਕੁਝ ਸਾਬਤੇ ਮਸਾਲੇ ਪਾਵਾਂਗੇ। ਇਹਦੇ ਵਿੱਚ ਆਪਾਂ 2 ਲੌਂਗ, 2 ਤੇਜ਼ ਪੱਤੇ, 1 ਚੁਟਕੀ ਅਜਵਾਇਣ, 1 ਚੁਟਕੀ ਹਿੰਗ, 2 ਲਾਲ ਮਿਰਚਾਂ ਤੇ 1 ਚਮਚਾ ਭਰ ਕੇ ਅਸੀਂ ਸਾਬਤ ਜੀਰੇ ਦਾ ਪਾਵਾਂਗੇ। ਇਹਨਾਂ ਮਸਾਲਿਆਂ ਨੂੰ ਆਪਾਂ ਲੋ ਫਲੇਮ ਤੇ ਭੁੰਨ ਕੇ ਅਸੀਂ ਤਿਆਰ ਕਰਾਂਗੇ। ਮਸਾਲੇ ਆਪਣੇ ਭੁੱਜ ਕੇ ਤਿਆਰ ਨੇ। ਹੁਣ ਅਸੀਂ ਇਹਦੇ ਵਿੱਚ ਇੱਕ ਗੱਠੀ ਲਸਣ ਦੀ, ਇਹਨੂੰ ਕੱਦੂਕਸ਼ ਕਰ ਲਿਆ ਜੀ, ਉਹ ਪਾ ਦਾਂਗੇ। ਤੇ ਇਸ ਦੇ ਨਾਲ ਹੀ ਅਸੀਂ 1 ਚਮਚਾ ਭਰ ਕੇ ਅਦਰਕ ਲਿਆ ਜੀ, ਇਹਨੂੰ ਵੀ ਪਾ ਦਾਂਗੇ। ਲਸਣ ਅਦਰਕ ਨੂੰ ਅਸੀਂ ਥੋੜਾ ਜਿਹਾ ਭੁੰਨ ਕੇ ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਲਸਣ ਅਦਰਕ ਭੁੱਜ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਵੱਡਾ ਪਿਆਜ਼, ਉਹਨੂੰ ਕੱਦੂਕਸ਼ ਕਰ ਲਿਆ ਜੀ, ਉਹ ਪਾ ਦਾਂਗੇ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਗੁਲਾਬੀ ਕਲਰ ਦਾ ਭੁੰਨ ਕੇ ਤਿਆਰ ਕਰਾਂਗੇ। ਫਿਰ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਪਿਆਜ਼ ਵੀ ਭੁੱਜ ਗਏ ਨੇ ਜੀ। ਹੁਣ ਅਸੀਂ ਇਹਦੇ ਵਿੱਚ 3 ਟਮਾਟਰ ਤੇ 3 ਹੀ ਹਰੀਆਂ ਮਿਰਚਾਂ ਲਈਆਂ ਨੇ, ਉਹਨਾਂ ਨੂੰ ਪਾ ਦਾਂਗੇ। ਟਮਾਟਰਾਂ ਦੇ ਨਾਲ ਹੀ ਅਸੀਂ ਪਾ ਦਾਂਗੇ ਜੀ ਨਮਕ। 1 ਚਮਚਾ ਅਸੀਂ ਨਮਕ ਪਾ ਦਾਂਗੇ ਤੇ ਚੰਗੀ ਤਰ੍ਹਾਂ ਟਮਾਟਰ ਨੂੰ ਭੁੰਨ ਕੇ ਅਸੀਂ ਤਿਆਰ ਕਰਾਂਗੇ। ਟਮਾਟਰ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਮਸਾਲਿਆਂ ਵਿੱਚ ਅਸੀਂ ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਅਸੀਂ ਗਰਮ ਮਸਾਲਾ ਪਾ ਦਾਂਗੇ ਜੀ, ਅੱਧਾ ਚਮਚ ਧਨੀਆ ਪਾਊਡਰ ਤੇ ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਦਾ ਪਾਊਡਰ, ਅੱਧਾ ਚਮਚਾ ਦੇਗੀ ਮਿਰਚ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ 1 ਮਿੰਟ ਵਾਸਤੇ ਅਸੀਂ ਤੜਕੇ ਦੇ ਨਾਲ ਭੁੰਨ ਲਵਾਂਗੇ। ਤੇ ਇਸ ਦੇ ਨਾਲ ਹੀ ਅਸੀਂ 2 ਕੁ ਚਮਚੇ ਪਾਵਾਂਗੇ ਜੀ ਪਾਣੀ ਦੇ, ਤਾਂ ਕਿ ਮਸਾਲੇ ਚੰਗੀ ਤਰ੍ਹਾਂ ਭੁੱਜ ਜਾਣ। 1 ਮਿੰਟ ਵਾਸਤੇ ਮਸਾਲਿਆਂ ਨੂੰ ਭੁੰਨ ਲਿਆ ਜੀ। ਹੁਣ ਅਸੀਂ ਇਹ ਵਾਲੇ ਸਾਰੇ ਰਾਜਮਾ ਤੜਕੇ ਦੇ ਵਿੱਚ ਪਾ ਦਾਂਗੇ ਤੇ ਤੜਕੇ ਦੇ ਨਾਲ 4-5 ਮਿੰਟ ਅਸੀਂ ਰਾਜਮਾ ਨੂੰ ਵੀ ਪਕਾ ਲਾਂਗੇ, ਤਾਂ ਕਿ ਤੜਕਾ ਸਾਰਾ ਰਾਜਮਾ ਦੇ ਵਿੱਚ ਰਚ ਮਿਚ ਜਾਵੇ। 5 ਮਿੰਟ ਅਸੀਂ ਰਾਜਮਾ ਨੂੰ ਇਸੇ ਤਰ੍ਹਾਂ ਹੀ ਤੜਕੇ ਦੇ ਨਾਲ ਪਕਾਵਾਂਗੇ। 5-4 ਮਿੰਟ ਹੋ ਗਏ ਨੇ ਜੀ, ਰਾਜਮਾ ਤੜਕੇ ਦੇ ਨਾਲ ਚੰਗੀ ਤਰ੍ਹਾਂ ਪੱਕ ਰਹੇ ਨੇ। ਦੇਖੋ ਜੀ, ਬਿਲਕੁਲ ਪੱਕ ਕੇ ਤਿਆਰ ਨੇ। ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਜਿੰਨੀ ਕਿ ਤੁਸੀਂ ਗਾੜ੍ਹੀ ਜਾਂ ਪਤਲੀ ਤਰੀ ਬਣਾਉਣੀ ਹੈ ਜਾਂ ਗ੍ਰੇਵੀ ਬਣਾਉਣੀ, ਉਸ ਹਿਸਾਬ ਨਾਲ ਪਾਣੀ ਪਾ ਦਿਓ। ਮੈਂ ਇਹਦੇ ਵਿੱਚ 3 ਕੀ ਕੌਲੀਆਂ ਪਾਣੀ ਦੀਆਂ ਪਾਵਾਂਗੀ।
ਮੈਂ ਨਾਰਮਲ ਪਾਣੀ ਇਹਦੇ ਵਿੱਚ ਪਾਇਆ ਹੈ, ਤੁਸੀਂ ਚਾਹੋ ਤੇ ਪਾਣੀ ਨੂੰ ਗਰਮ ਕਰਕੇ ਵੀ ਪਾ ਸਕਦੇ ਹੋ। ਤੇ ਚੰਗੀ ਤਰ੍ਹਾਂ ਆਪਾਂ ਸਬਜ਼ੀ ਨੂੰ ਮਿਕਸ ਕਰ ਦਾਂਗੇ। ਤੇ ਹੁਣ ਅਸੀਂ ਥੋੜਾ ਜਿਹਾ ਇਹਦੇ ਵਿੱਚ ਕੱਟਿਆ ਹੋਇਆ ਫਰੈਸ਼ ਹਰਾ ਧਨੀਆ ਪਾਵਾਂਗੇ, ਇਹਨੂੰ ਵੀ ਮਿਕਸ ਕਰ ਦਾਂਗੇ। 3 ਵਿਸਲਾਂ ਲਵਾ ਕੇ ਰਾਜਮਾ ਦੀ ਸਬਜ਼ੀ ਨੂੰ ਅਸੀਂ ਪਕਾ ਲਾਂਗੇ। ਇਹ ਰਾਜਮਾ ਦੀ ਕਿਸਮ ਤੇ ਨਿਰਭਰ ਹੈ ਕਿ ਕਿੰਨੀ ਦੇਰ ਤੱਕ ਪੱਕਦੇ ਆ। ਕੁਝ ਜਲਦੀ ਬਣ ਜਾਂਦੇ ਨੇ, ਕੁਝ ਨੂੰ ਥੋੜਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਤੇ ਮੀਡੀਅਮ ਫਲੇਮ ਤੇ ਅਸੀਂ ਇਹਨੂੰ ਪਕਾਵਾਂਗੇ। ਤੇ ਹੁਣ ਅਸੀਂ ਕੁੱਕਰ ਦਾ ਢੱਕਣ ਲਗਾ ਕੇ ਸਬਜ਼ੀ ਨੂੰ ਪਕਾਉਂਦੇ ਆ ਜੀ। ਦੂਜੀ ਸਾਈਡ ਅਸੀਂ ਬਣਾਉਂਦੇ ਆ ਜੀ ਜੀਰਾ ਰਾਈਸ। ਜੀਰਾ ਰਾਈਸ ਬਣਾਉਣ ਵਾਸਤੇ ਅਸੀਂ ਕੜਾਈ ਦੇ ਵਿੱਚ 2 ਚਮਚੇ ਤੇਲ ਪਾ ਲਾਂਗੇ ਜੀ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਸਾਬਤੇ ਮਸਾਲੇ ਪਾ ਦਾਂਗੇ। 1 ਚਮਚਾ ਭਰ ਕੇ ਜੀਰਾ ਲਿਆ ਜੀ, 7-8 ਆਪਾਂ ਕਾਲੀਆਂ ਮਿਰਚਾਂ ਲਈਆਂ, ਇੱਕ ਛੋਟੀ ਇਲਾਇਚੀ, ਇੱਕ ਲੌਂਗ ਤੇ ਅੱਧਾ ਆਪਾਂ ਤੇਜ਼ ਪੱਤਾ ਲਿਆ ਜੀ। ਇਹ ਸਾਰੇ ਮਸਾਲੇ ਪਾ ਦਾਂਗੇ। ਇਸ ਦੇ ਨਾਲ ਹੀ ਪਾਵਾਂਗੇ ਜੀ ਇੱਕ ਚੁਟਕੀ ਹਿੰਗ। ਬਿਲਕੁਲ ਆਪਾਂ ਲੋ ਫਲੇਮ ਕਰਕੇ ਇਹਨਾਂ ਮਸਾਲਿਆਂ ਨੂੰ ਭੁੰਨ ਕੇ ਤਿਆਰ ਕਰਾਂਗੇ। ਜੀਰਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਗਲਾਸ ਬਾਸਮਤੀ ਚਾਵਲ ਲਏ ਸੀ, ਇਹਨਾਂ ਨੂੰ ਮੈਂ ਅੱਧਾ ਘੰਟਾ ਪਹਿਲਾਂ ਭਿਉਂ ਲਿਆ ਸੀ, ਚੰਗੀ ਤਰ੍ਹਾਂ ਸਾਫ਼ ਕਰਕੇ ਭਿਉਂਇਆ ਹੈ। ਤੇ ਹੁਣ ਅਸੀਂ ਇਹ ਸਾਰੇ ਤੜਕੇ ਦੇ ਵਿੱਚ ਪਾ ਦਾਂਗੇ, ਕਿਉਂਕਿ ਇਹਨੂੰ ਵੀ ਅਸੀਂ ਤੜਕੇ ਦੇ ਨਾਲ 2-3 ਮਿੰਟ ਚੰਗੀ ਤਰ੍ਹਾਂ ਪਕਾਵਾਂਗੇ, ਫਿਰ ਚੌਲ ਬਹੁਤ ਹੀ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਬਣ ਕੇ ਤਿਆਰ ਹੁੰਦੇ ਨੇ। ਚਾਵਲਾਂ ਨੂੰ ਆਪਾਂ 4-5 ਮਿੰਟ ਤੜਕੇ ਦੇ ਨਾਲ ਪਕਾ ਲਿਆ ਜੀ। ਹੁਣ ਅਸੀਂ 1 ਚਮਚਾ ਇਹਦੇ ਵਿੱਚ ਨਮਕ ਪਾਤਾ ਜੀ, ਹੋਰ ਆਪਾਂ ਇਹਦੇ ਵਿੱਚ ਕੋਈ ਵੀ ਮਸਾਲਾ ਨਹੀਂ ਪਾ ਰਹੇ। ਇਸ ਦੇ ਨਾਲ ਹੀ ਜਿੰਨੇ ਆਪਾਂ ਚੌਲ ਲਏ ਨੇ ਉਸ ਹਿਸਾਬ ਨਾਲ ਅਸੀਂ ਪਾਣੀ ਪਾ ਦਾਂਗੇ। ਇੱਕ ਗਲਾਸ ਅਸੀਂ ਚਾਵਲਾਂ ਦਾ ਲਿਆ ਤੇ 2 ਗਲਾਸ ਅਸੀਂ ਭਰ ਕੇ ਪਾਣੀ ਦੇ ਪਾ ਦਾਂਗੇ। ਤੁਸੀਂ ਨਮਕ ਚੈੱਕ ਕਰ ਲਓ, ਜੇਕਰ ਘੱਟ ਲੱਗੇ ਤਾਂ ਤੁਸੀਂ ਇਹਦੇ ਵਿੱਚ ਇਸੇ ਟਾਈਮ ਤੇ ਪਾ ਸਕਦੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਤਾ ਜੀ ਤੇ ਇਹਨਾਂ ਨੂੰ ਢੱਕ ਕੇ ਅਸੀਂ ਪਕਾਉਂਦੇ ਆ। ਵਿੱਚ ਵਿੱਚ ਅਸੀਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਸਬਜ਼ੀ ਨੂੰ 3 ਵਿਸਲਾਂ ਲੱਗ ਗਈਆਂ ਨੇ ਜੀ ਤੇ ਕੁੱਕਰ ਦੀ ਆਪਾਂ ਸਟੀਮ ਨਹੀਂ ਕੱਢੀ, ਇਹਨੂੰ ਇਸੇ ਤਰ੍ਹਾਂ ਹੀ ਰਹਿਣ ਦੇਵਾਂਗੇ। ਥੋੜੀ ਦੇਰ ਬਾਅਦ ਅਸੀਂ ਇਹਨੂੰ ਚੈੱਕ ਕਰਾਂਗੇ। ਸਬਜ਼ੀ ਵੀ ਆਪਣੀ ਬਣ ਕੇ ਰੈਡੀ ਹੈ ਤੇ ਇੱਧਰ ਆਪਣੇ ਜੀਰਾ ਰਾਈਸ ਵੀ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ ਕਿੰਨੇ ਸੋਹਣੇ ਬਣੇ ਨੇ ਜੀ। ਤੇ ਹੁਣ ਆਪਾਂ ਸਬਜ਼ੀ ਨੂੰ ਇੱਕ ਛੋਟਾ ਜਿਹਾ ਤੜਕਾ ਲਾ ਕੇ ਫਿਰ ਕਰਾਂਗੇ ਜੀ ਗਰਮਾ ਗਰਮ ਆਪਣੀ ਸਬਜ਼ੀ ਨੂੰ ਸਰਵ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਸਬਜ਼ੀ ਨੂੰ। ਦੇਖੋ ਜੀ ਕਿੰਨੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਰਾਜਮਾ ਬਿਲਕੁਲ ਸੌਫਟ ਹੋ ਗਏ ਨੇ। ਬਸ ਇੰਨੀ ਕੁ ਆਪਾਂ ਇਹਦੇ ਵਿੱਚ ਗ੍ਰੇਵੀ ਰੱਖਾਂਗੇ ਕਿਉਂਕਿ ਇਹਦੇ ਨਾਲ ਆਪਾਂ ਚਾਵਲ ਬਣਾਏ ਨੇ। ਤੇ ਹੁਣ ਇਹਨੂੰ ਇੱਕ ਛੋਟਾ ਜਿਹਾ ਤੜਕਾ ਲਗਾਉਂਦੇ ਹਾਂ, ਫਿਰ ਗਰਮਾ ਗਰਮ ਕਰਦੇ ਹਾਂ ਜੀ ਰਾਜਮਾ ਤੇ ਜੀਰਾ ਰਾਈਸ ਨੂੰ ਸਰਵ। ਕੜਾਹੀ ਵਿੱਚ ਅਸੀਂ ਚਮਚੇ ਦਾ ਚੌਥਾ ਹਿੱਸਾ ਜੀਰਾ ਪਾ ਦਾਂਗੇ, ਉਹਦੇ ਨਾਲ ਹੀ ਇੱਕ ਛੋਟਾ ਟਮਾਟਰ, ਉਹਨੂੰ ਮੋਟੇ-ਮੋਟੇ ਪੀਸਾਂ 'ਚ ਕੱਟ ਲਿਆ ਜੀ, ਉਹ ਪਾ ਦਾਂਗੇ।
1-2 ਮਿੰਟ ਵਾਸਤੇ ਟਮਾਟਰ ਨੂੰ ਹਲਕਾ ਜਿਹਾ ਅਸੀਂ ਭੁੰਨ ਲਵਾਂਗੇ। ਟਮਾਟਰ ਨੂੰ ਅਸੀਂ ਇੱਥੇ ਜ਼ਿਆਦਾ ਨਹੀਂ ਪਕਾਉਣਾ, ਸਿਰਫ ਇਹਨੂੰ ਅਸੀਂ 2-3 ਮਿੰਟ ਵਾਸਤੇ ਪਕਾਵਾਂਗੇ। ਇੱਕ ਚਮਚਾ ਅਸੀਂ ਸੁੱਕੀ ਮੇਥੀ ਲਈ ਹੈ ਜੀ, ਉਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਰਗੜ ਕੇ ਪਾ ਦਾਂਗੇ। ਇਸ ਦੇ ਨਾਲ ਹੀ ਅਦਰਕ ਦੇ ਕੁਝ ਛੋਟੇ ਛੋਟੇ ਆਪਾਂ ਇਸ ਤਰ੍ਹਾਂ ਟੁਕੜੇ ਲਏ ਨੇ, ਉਹ ਪਾ ਦਾਂਗੇ। ਦੋ ਹਰੀਆਂ ਮਿਰਚਾਂ, ਚਮਚੇ ਦਾ ਚੌਥਾ ਹਿੱਸਾ ਦੇਗੀ ਲਾਲ ਮਿਰਚ। ਬਸ ਹੁਣ ਅਸੀਂ ਇਹ ਸਾਰੀ ਤੜਕੇ ਨੂੰ 1 ਮਿੰਟ ਵਾਸਤੇ ਆਪਾਂ ਹਲਕਾ ਜਿਹਾ ਭੁੰਨਾਂਗੇ ਤੇ ਹੁਣ ਆਪਾਂ ਇਹ ਵਾਲੀ ਸਾਰੀ ਸਬਜ਼ੀ ਤੜਕੇ ਦੇ ਵਿੱਚ ਪਾ ਦਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ 2 ਮਿੰਟ ਵਾਸਤੇ ਪਕਾ ਲਵਾਂਗੇ। ਇਸ ਤਰੀਕੇ ਨਾਲ ਰਾਜਮਾ ਬਹੁਤ ਹੀ ਵਧੀਆ ਤੇ ਟੇਸਟੀ ਬਣਦੇ ਨੇ। ਤੇ ਹੁਣ ਕੱਟਿਆ ਹੋਇਆ ਪਾਉਂਦੇ ਹਾਂ ਜੀ ਬਰੀਕ ਧਨੀਆ ਤੇ ਗਰਮਾ ਗਰਮ ਰਾਜਮਾ ਚਾਵਲ ਕਰਦੇ ਹਾਂ ਜੀ ਸਰਵ। ਲਓ ਜੀ, ਬਹੁਤ ਹੀ ਟੇਸਟੀ ਗਰਮਾ ਗਰਮ ਕਰਾਰੇ ਰਾਜਮਾ ਬਣ ਕੇ ਤਿਆਰ ਨੇ। ਦੇਖੋ ਜੀ ਕਿੰਨੇ ਸੋਹਣੇ ਲੱਗ ਰਹੇ ਨੇ ਤੇ ਇਹਦੇ ਨਾਲ ਹੀ ਬਹੁਤ ਵਧੀਆ ਤੇ ਸਿੰਪਲ ਜਿਹੇ ਆਪਾਂ ਬਣਾਏ ਨੇ ਜੀ ਜੀਰਾ ਰਾਈਸ। ਜੀਰਾ ਰਾਈਸ ਨੂੰ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਇਆ ਤੇ ਬਹੁਤ ਹੀ ਜ਼ਿਆਦਾ ਇਹ ਵੀ ਟੇਸਟੀ ਬਣੇ ਨੇ। ਗਰਮੀਆਂ ਦਾ ਸੀਜ਼ਨ ਹੈ ਤੇ ਰਾਜਮਾ ਚਾਵਲ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਕੋਈ ਗੈਸਟ ਆਵੇ ਤਾਂ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ। ਬੜਾ ਹੀ ਸਿੰਪਲ ਜਿਹਾ ਤਰੀਕਾ ਹੈ ਤੇ ਬਹੁਤ ਹੀ ਵਧੀਆ ਬਣਦੇ ਨੇ ਜੀ। ਤੇ ਇਸ ਰੈਸਪੀ ਨੂੰ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਇਹਨਾਂ ਨੂੰ ਕਿਸ ਤਰੀਕੇ ਨਾਲ ਕੀਤਾ ਹੈ ਜੀ ਸਰਵ। ਲਓ ਜੀ, ਆਪਾਂ ਆਪਣੀ ਪਲੇਟ ਬਣਾ ਕੇ ਕਰ ਲਈ ਹੈ ਜੀ ਤਿਆਰ। ਇਹਦੇ ਨਾਲ ਆਪਾਂ ਬਣਾਏ ਨੇ ਜੀ ਅਮਚੂਰ ਵਾਲੇ ਬਹੁਤ ਹੀ ਟੇਸਟੀ ਤੇ ਚਟਪਟੇ ਪਿਆਜ਼ ਤੇ ਨਾਲ ਆਪਾਂ ਕੀਤਾ ਜੀ ਖੀਰਾ ਸਰਵ। ਬਹੁਤ ਹੀ ਸੋਹਣੀ ਲੱਗ ਰਹੀ ਹੈ ਜੀ ਪਲੇਟ ਤੇ ਭੁੱਖ ਵੀ ਕਾਫੀ ਲੱਗੀ ਹੈ। ਤੇ ਹੁਣ ਅਸੀਂ ਕਰਦੇ ਹਾਂ ਜੀ ਇਹਨਾਂ ਗਰਮ ਗਰਮ ਰਾਜਮਾ ਤੇ ਜੀਰਾ ਰਾਈਸ ਦਾ ਇੰਜੋਏ ਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੀ video ਵਿੱਚ।
ਸੋ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ video ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। video ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।